ਕੀ ਤੁਹਾਡੇ ਵੀ ਗੋਡਿਆਂ ਦਾ ਗੈਪ ਘਟ ਗਿਆ ਹੈ ਔਰ ਤੁਸੀਂ ਬਹੁਤ ਜ਼ਿਆਦਾ ਡਿਪਰੈਸ਼ਨ ਚੋਂ, ਔਰ ਜਾਂ ਫਿਰ ਤੁਹਾਨੂੰ ਡਾਕਟਰ ਨੇ ਕਿਹਾ ਤੁਹਾਡੀ ਸਰਜਰੀ ਹੋਣੀ ਹੈ ਔਰ ਤੁਸੀਂ ਗੋਡਿਆਂ ਦਾ ਆਪਰੇਸ਼ਨ ਕਰਾਓ, ਪਰ ਤੁਸੀਂ ਆਪਰੇਸ਼ਨ ਨਹੀਂ ਕਰਾ ਸਕਦੇ? ਸਭ ਤੋਂ ਪਹਿਲਾਂ ਤੁਹਾਡਾ ਬਜਟ, ਦੂਸਰੇ ਨੰਬਰ ਤੇ ਤੁਹਾਨੂੰ ਕੋਈ ਕੰਪਲਿਕੇਸ਼ਨ ਹੈ, ਕੋਈ ਸ਼ੂਗਰ ਹੈ ਜਾਂ ਹੋਰ ਕੋਈ ਵੀ ਸਮੱਸਿਆ ਹੈ ਜਿਸ ਕਰਕੇ ਤੁਸੀਂ ਸਰਜਰੀ ਨਹੀਂ ਕਰਾ ਸਕਦੇ, ਤੁਸੀਂ ਆਪਰੇਸ਼ਨ ਨਹੀਂ ਕਰਾ ਸਕਦੇ। ਪਰ ਤੁਸੀਂ ਘਬਰਾਓ ਨਾ, ਆ ਚਾਰ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਗੋਡਿਆਂ ਦੇ ਗੈਪ ਨੂੰ ਘਰ ਦੇ ਵਿੱਚ ਹੀ ਵਧਾ ਸਕਦੇ ਹੋ, ਕਿਉਂਕਿ ਇਹੀ ਚਾਰ ਕਸਰਤਾਂ ਅਸੀਂ ਆਪਣੀ ਕਲੀਨਿਕ ਤੇ ਗੋਡਿਆਂ ਦੇ ਦਰਦ ਜਾਂ ਗੋਡਿਆਂ ਦੇ ਜਿਨ੍ਹਾਂ ਦਾ ਗੈਪ ਘਟਿਆ ਹੋਇਆ ਹੈ, ਉਹਨਾਂ ਨੂੰ ਇਹ ਕਸਰਤਾਂ ਅਸੀਂ ਕਰਾਉਂਦੇ ਹਾਂ ਔਰ ਉਹ ਬਹੁਤ ਜ਼ਿਆਦਾ ਆਰਾਮ ਦੇ ਵਿੱਚ ਰਹਿੰਦੇ ਨੇ, ਬਹੁਤ ਜ਼ਿਆਦਾ ਉਹਨਾਂ ਨੂੰ ਆਰਾਮ ਮਿਲਿਆ ਇਹ ਚਾਰ ਕਸਰਤਾਂ ਨਾਲ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਸਭ ਤੋਂ ਪਹਿਲਾਂ ਤੁਸੀਂ ਜਦੋਂ ਵੀ ਤੁਹਾਡੇ ਗੋਡਿਆਂ 'ਚ ਦਰਦ ਹੈ, ਤੁਸੀਂ ਤਿੰਨ ਤੋਂ ਚਾਰ ਦਿਨ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਦਿਓ। ਉਸ ਤੋਂ ਬਾਅਦ ਇਹ ਕਸਰਤਾਂ ਕਰਨੀਆਂ ਸ਼ੁਰੂ ਕਰੋ। ਪਹਿਲੀ ਕਸਰਤ ਕੀ ਹੋਏਗੀ? ਐਂਕਲ ਟੋ ਪੰਪਸ। ਆਪਾਂ ਪੈਰਾਂ ਨੂੰ ਅੱਗੇ ਪਿੱਛੇ ਅੱਗੇ ਪਿੱਛੇ ਕਰਾਂਗੇ ਐਦਾਂ, ਇੱਕ, ਫਿਰ ਦੋ, ਫਿਰ ਤਿੰਨ, ਦਸ ਵਾਰੀ ਕਰਨਾ, ਇਸ ਦੇ ਤਿੰਨ ਸੈੱਟ ਲਾਉਣੇ ਆ। ਫਿਰ ਇਹੀ ਸੇਮ ਕਸਰਤ ਆਪਾਂ ਰੋਲ ਰੱਖ ਲੈਣਾ ਆਪਣੀਆਂ ਪਿੰਜਣੀਆਂ ਥੱਲੇ, ਮਤਲਬ ਕਾਫ ਮਸਲ ਥੱਲੇ। ਫਿਰ ਆਪਾਂ ਐਂਕਲ ਟੋ ਪੰਪ ਕਰਾਂਗੇ, ਇਸ ਨੂੰ ਦਸ ਵਾਰੀ ਕਰਾਂਗੇ, ਇਸ ਦੇ ਵੀ ਆਪਾਂ ਤਿੰਨ ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ ਕੀ ਹੋਏਗੀ? ਰੋਲ ਨੂੰ ਗੋਡੇ ਦੇ ਥੱਲੇ ਰੱਖ ਲੈਣਾ, ਬਿਲਕੁਲ ਥੱਲੇ ਇਸ ਜਗ੍ਹਾ ਤੇ ਇੱਥੇ ਆਪਾਂ ਰੱਖ ਲੈਣਾ ਔਰ ਇਸ ਨੂੰ ਜ਼ੋਰ ਦੀ ਦੱਬਾਂਗੇ, ਇੱਥੇ ਦਸ ਗਿਣਾਂਗੇ, ਇਸ ਦੇ ਆਪਾਂ ਤਿੰਨ ਸੈੱਟ ਲਾਵਾਂਗੇ, ਸਵੇਰੇ, ਦੁਪਹਿਰੇ, ਸ਼ਾਮ ਲਾਵਾਂਗੇ, ਹੌਲੀ ਹੌਲੀ ਇਸ ਨੂੰ ਵਧਾਵਾਂਗੇ ਵੀ। ਉਸ ਤੋਂ ਬਾਅਦ ਆਪਾਂ ਦੋ ਦੋ ਕਿਲੋ ਦੇ ਭਾਰ ਪਾ ਦੇਣੇ ਆ ਗੋਡਿਆਂ ਤੇ ਔਰ ਇਹ ਆਪਾਂ ਸਵੇਰੇ ਸ਼ਾਮ ਹਿਲਾਵਾਂਗੇ ਪੰਜ ਪੰਜ ਮਿੰਟ। ਤੁਸੀਂ ਦੇਖੋ, ਅਗਰ ਆਪਾਂ ਇਹ ਕਰਾਂਗੇ ਤਾਂ ਜਿਹੜਾ ਗੋਡਿਆਂ ਦਾ ਗੈਪ ਹੈ ਇਹ ਵਿਚਾਲੇ ਵਧਣਾ ਸ਼ੁਰੂ ਹੋ ਜਾਏਗਾ ਔਰ ਤੁਹਾਡਾ ਜੋ ਦਰਦ ਦਾ ਲੈਵਲ ਹੈ ਉਹ ਵੀ ਘਟਣਾ ਸ਼ੁਰੂ ਹੋ ਜਾਏਗਾ। ਅਗਰ ਤੁਸੀਂ ਇਹ ਕਸਰਤਾਂ ਔਰ ਜਿਹੜੀਆਂ ਗੱਲਾਂ ਆਪਾਂ ਤੁਹਾਨੂੰ ਕਹੀਆਂ ਨੇ ਤੁਸੀਂ ਮੰਨਦੇ ਹੋ, ਤਾਂ ਤੁਸੀਂ ਗੋਡਿਆਂ ਦਾ ਗੈਪ ਵੀ ਵਧਾ ਸਕਦੇ ਹੋ ਔਰ ਗੋਡਿਆਂ ਦੇ ਦਰਦ ਨੂੰ ਵੀ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।